ਹਾਈ ਗਾਈਜ਼, ਅੱਜ ਅਸੀਂ ਪਹੁੰਚ ਚੁੱਕੇ ਹਾਂ ਅ, ਬਾਬਾ ਫਰੀਦ ਦੀ ਦੇ ਸ਼ਹਿਰ ਦੇ ਵਿੱਚ ਤੇ ਦਿਖਾਵਾਂਗੇ ਤੁਹਾਨੂੰ, ਸ਼ਹਿਰ ਦੇ ਵਿੱਚ ਘੁਮਾਵਾਂਗੇ ਤੇ ਬਾਬਾ ਜੀ ਦੀ ਜਗ੍ਹਾ ਦੇ ਦਰਸ਼ਨ ਕਰਾਵਾਂਗੇ। ਤੇ ਸ਼ਹਿਰ ਬੜਾ ਹੀ ਸੋਹਣਾ ਹੈ ਤੇ ਪੁਰਾਣੀਆਂ ਇਮਾਰਤਾਂ ਬਹੁਤ ਨੇ ਇੱਥੇ ਤੇ ਬਹੁਤ ਹੀ ਵਧੀਆ ਸ਼ਹਿਰ ਆ। ਤੇ ਮੈਂ ਵੀ ਤੁਹਾਨੂੰ ਨਾਲ ਨਾਲ ਦੱਸੀ ਜਾਊਂਗਾ ਕਿੱਥੇ ਕਿਆ ਹੈ। ਤੇ ਤੁਸੀਂ ਵੀ ਇੱਕ ਵਾਰੀ ਇੱਥੇ ਘੁੰਮਣ ਲਈ ਜੇ ਦਿਲ ਕਰੇ ਤਾਂ ਜ਼ਰੂਰ ਆਉਣਾ ਤੇ ਬਾਬਾ ਜੀ ਦੀ ਜਗ੍ਹਾ ਤੇ ਮੱਥਾ ਟੇਕ ਕੇ ਆਉਣਾ ਬਾਬਾ ਫਰੀਦ ਜੀ ਦਾ। ਬਹੁਤ ਹੀ ਵਧੀਆ ਹੈ ਫਰੀਦਕੋਟ ਸ਼ਹਿਰ। ਲੋ ਜੀ, ਮੈਂ ਚੱਕੀ ਆਪਣੀ ਗੱਡੀ ਤੇ ਚੱਲਿਆ ਬਾਬਾ ਜੀ ਦੇ ਮੱਥਾ ਟੇਕਣ ਗੁਰਦੁਆਰੇ। ਤੇ ਪਹਿਲਾਂ ਆਇਆ ਭਾਈ ਕਨ੍ਹਈਆ ਜੀ ਚੌਂਕ ਤੇ ਅਸੀਂ ਪੁੱਛਿਆ ਜੀ ਬਾਬਾ ਜੀ ਦੇ ਗੁਰਦੁਆਰੇ ਜਾਣਾ, ਤਾਂ ਉਹਨੇ ਦੱਸਿਆ ਵੀ ਸਿੱਧਾ ਜਾ ਕੇ ਰਾਈਟ ਹੋ ਕੇ ਲੈਫਟ ਹੋ ਜਿਓ। ਤੇ ਅਸੀਂ ਦਿਖਾਵਾਂਗੇ ਬਾਬਾ ਫਰੀਦ ਜੀ ਦੀ ਮਾਰਕੀਟ ਤੇ ਬਾਜ਼ਾਰ, ਤੇ ਬਹੁਤ ਹੀ ਵਧੀਆ ਤੇ ਪੁਰਾਣੀਆਂ ਇਮਾਰਤਾਂ ਹੀ ਬਹੁਤ ਵਧੀਆ ਸੀ। ਅਸੀਂ ਬਹੁਤ ਇੰਜੋਏ ਕੀਤਾ ਤੇ ਅਸੀਂ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਬਾਬਾ ਜੀ ਦਾ ਐਡਰੈਸ ਫਿਰ ਇੱਕ ਵਾਰ, ਤੇ ਉੱਥੇ ਦੇ ਚੱਲ ਪਏ। ਗੱਡੀ ਫਿਰ ਚੱਕੀ, ਅਸੀਂ ਸਿੱਧਾ ਚੱਲ ਗਏ। ਤੇ ਬਾਜ਼ਾਰ ਦੇਖੋ, ਤੁਹਾਨੂੰ ਬਾਜ਼ਾਰ ਵੀ ਨਾਲ ਦੀ ਨਾਲ ਦਿਖਾ ਰਹੇ ਹਾਂ। ਪੁਰਾਣੀਆਂ ਇਮਾਰਤਾਂ ਬਹੁਤ ਹੀ ਵਧੀਆ। ਹਾਲੇ ਬਾਜ਼ਾਰ ਖੁੱਲ੍ਹਿਆ ਨਹੀਂ ਸੀ ਕਿ ਨੌ ਦਸ ਦਾ ਟਾਈਮ ਸੀ, ਸਾਢੇ ਨੌ ਕੁ ਵਜੇ ਦਾ ਟਾਈਮ ਸੀ। ਅੱਧੇ ਕੁ ਦੁਕਾਨਾਂ ਖੁੱਲ੍ਹੀਆਂ ਸੀ, ਅੱਧੀਆਂ ਬੰਦ ਸੀ, ਟਰੈਫਿਕ ਵੀ ਨਹੀਂ ਸੀ। ਤੇ ਇਹ ਹੈ ਜੀ ਮੁਬਾਰਕ ਕਿਲ੍ਹਾ। ਅਸੀਂ ਉੱਥੇ ਜਾ ਕੇ ਭਾਜੀ ਨੂੰ ਪੁੱਛਿਆ ਵੀ ਅੰਦਰ ਦੇਖਣਾ, ਤੇ ਉਹਨਾਂ ਨੇ ਨਾ ਕਰਤਾ ਵੀ ਉਰੇ ਅੰਦਰ ਐਂਟਰੀ ਹੈ ਨਹੀਂ। ਤੋਂ ਬਾਅਦ ਚੱਲ ਗਏ ਬਾਬਾ ਜੀ ਦੇ ਦਰਸ਼ਨ ਕਰਨ ਉਹਨਾਂ ਦੇ ਗੁਰਦੁਆਰੇ। ਤੇ ਬਾਜ਼ਾਰ 'ਚ ਜਾਂਦੇ ਹੋਏ ਤੇ ਰਾਈਟ ਸਾਈਡ ਟਿੱਲਾ ਬਾਬਾ ਫਰੀਦ ਦਾ ਲਿਖਿਆ ਹੋਇਆ ਸੀ ਤੇ ਉੱਥੇ ਪਹੁੰਚ ਕੇ ਜਿੱਥੇ ਬਾਬਾ ਜੀ ਦਾ ਅ, ਇਤਿਹਾਸਿਕ ਗੁਰਦੁਆਰਾ ਹੈ ਤੇ ਉੱਥੇ ਅਸੀਂ ਕਰਾਵਾਂਗੇ ਤੁਹਾਨੂੰ ਦਰਸ਼ਨ।
ਰਾਈਟ ਸਾਈਡ ਹੈ ਬਾਬਾ ਜੀ ਦਾ ਟਿੱਲਾ ਬਾਬਾ ਫਰੀਦ ਜੀ ਦਾ। ਆ ਲਓ ਜੀ, ਇਹ ਹੈਗੀ ਗੇਟ ਦੀ ਐਂਟਰੀ। ਤਿੰਨ ਗੇਟ ਬਣਾਏ ਹੋਏ ਨੇ ਤੇ ਸਾਹਮਣੇ ਬਾਬਾ ਜੀ ਦਾ ਟਿੱਲਾ ਤੇ ਉਹਦੇ ਰਾਈਟ ਸਾਈਡ ਗੁਰਦੁਆਰਾ ਹੈ ਬਾਬਾ ਜੀ ਦਾ, ਤੇ ਜਿੱਥੇ ਚੌਵੀ ਘੰਟੇ ਕੀਰਤਨ ਚੱਲਦਾ ਹੈ। ਤੇ ਆਪਾਂ ਦਰਸ਼ਨ ਕਰਾਵਾਂਗੇ ਤੁਹਾਨੂੰ।
ਤੇ ਸੰਗਤਾਂ ਬੜੀ ਦੂਰ ਦੂਰ ਤੋਂ ਚੱਲ ਕੇ ਬਾਬਾ ਜੀ ਦੇ ਦਰਸ਼ਨ ਕਰਨ ਆਏ ਆਉਂਦੀਆਂ ਨੇ।
ਦੇਖੋ ਸਤਸੰਗ ਜੀ ਦੇ, ਇਹ ਬਾਬਾ ਜੀ ਦਾ ਗੁਰਦੁਆਰਾ ਵਿੱਚੇ ਟਿੱਲਾ ਤੇ ਬਾਗ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਇਹ ਬਾਬਾ ਜੀ ਦਾ ਇਤਿਹਾਸ। ਇਹ ਬਾਬਾ ਜੀ ਦਾ ਲੰਗਰ ਹਾਲ ਬਾਬਾ ਫਰੀਦ ਜੀ ਦਾ। ਦਰਸ਼ਨ ਕਰਨ ਉਪਰੰਤ ਅਸੀਂ ਗੁਰਦੁਆਰੇ 'ਚ ਮੱਥਾ ਟੇਕਿਆ। ਲੋ ਜੀ, ਮੱਥਾ ਟੇਕਣ ਉਪਰੰਤ ਅਸੀਂ ਚੱਲੇ ਆਪਣੀ ਗੱਡੀ 'ਚ। ਬਾਜ਼ਾਰ 'ਚ ਅੱਗੇ ਗੱਡੀ ਖੜ੍ਹੀ ਸੀ ਆਪਣੀ।